ਹੈਪੀ ਦੀਵਾਲੀ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ।
ਖੜ ਜਾਓ ਬਾਈ, ਖੜ ਜਾਓ।
ਹੈਪੀ ਦੀਵਾਲੀ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ।
ਆ ਕਰਦਾ ਲਾਈਵ।
ਬਾਈ ਹੈਪੀ ਦੀਵਾਲੀ, ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਠਾਕ ਹੋ? ਹਾਂ, thank you. ਬਹੁਤ ਵਧੀਆ ਤੁਸੀਂ ਕੰਮ ਕਰਦੇ ਹੋ, ਤੁਹਾਡੇ ਕਰਕੇ ਹੀ ਹੈ ਜੋ ਵੀ ਹੈ।
ਮੇਰਾ ਰਹਿ ਜਾਣਾ ਯਾਰ,
ਬਹੁਤ ਬਹੁਤ ਮੁਬਾਰਕਾਂ ਬਈ, ਹੈਪੀ ਦੀਵਾਲੀ।
ਕਿਆ ਫਾਇਦਾ ਯਾਰ।
ਇੱਧਰ ਦੇਖੀ ਆ ਵੀਰ।
ਬੱਕਰੇ
ਹੈਪੀ ਦੀਵਾਲੀ ਬਾਈ, ਬਹੁਤ ਬਹੁਤ ਮੁਬਾਰਕਾਂ ਬਾਈ।
ਆ ਕਰਦਾ ਲਾਈਵ।
ਬਾਈ ਹੈਪੀ ਦੀਵਾਲੀ, ਬਹੁਤ ਬਹੁਤ ਮੁਬਾਰਕਾਂ ਜੀ।
ਹੈ
ਠੀਕ ਠਾਕ ਹੋ? ਹਾਂ, thank you. ਬਹੁਤ ਵਧੀਆ ਤੁਸੀਂ ਕੰਮ ਕਰਦੇ ਹੋ, ਤੁਹਾਡੇ ਕਰਕੇ ਹੀ ਹੈ ਜੋ ਵੀ ਹੈ।
ਰਹਿ ਜਾਣਾ ਯਾਰ।
ਬਹੁਤ ਬਹੁਤ ਮੁਬਾਰਕਾਂ ਬਈ, ਹੈਪੀ ਦੀਵਾਲੀ।
ਇੱਧਰ ਦੇਖੀ ਆ ਵੀਰ।
ਬੱਕਰੇ ਤਾਂ ਐਂ ਅੰਦਰ ਵੀ ਕਰ ਲਈ ਯਾਰ।
ਹੈਪੀ ਦੀਵਾਲੀ ਜੀ, ਬਹੁਤ ਬਹੁਤ ਮੁਬਾਰਕਾਂ।
ਸਫਾਈ ਸੇਵਕ ਦਾ ਸੁਪਰਵਾਈਜ਼ਰ ਹੈ ਜੀ।
ਹੂੰ
ਇਹ ਬਹੁਤ ਹੀ ਵਧੀਆ ਇਨਸਾਨ ਨੇ, ਸਾਡੇ ਨਾਲ ਹਰ ਟਾਈਮ ਹਰ ਪਾਸੇ ਇਹ ਖੜਦੇ ਆ।
ਹੂੰ
ਸਾਡਾ ਹਰ ਜਿੰਨਾ ਵੀ ਮਾਣ ਤਾਣ ਬਣਦਾ ਇਹ ਸਾਨੂੰ ਦਿੰਦੇ ਆ।
ਹੂੰ
ਹਰ ਸਾਲ ਇਹ ਇੱਦਾਂ ਨਹੀਂ ਕਿ ਪਹਿਲੀ ਵਾਰੀ, ਹਰ ਸਾਲ ਸਾਨੂੰ ਇੱਦਾਂ ਹੀ ਮਾਣ ਤਾਣ ਦਿੰਦੇ ਆ। ਜੋ ਇਹਨਾਂ ਤੇ ਵੱਧ ਤੋਂ ਵੱਧ ਪੋਸੀਬਲ ਹੁੰਦਾ ਉਹ ਸਾਡੇ ਲਈ ਕਰਦੇ ਆ।
ਹੂੰ
ਬਾਕੀ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਇਹੀ ਕਰੂੰਗਾ ਕਿ ਆਪਾਂ ਜੋ ਵੀ ਹੈ ਆਪਾਂ ਗਰੀਨ ਦੀਵਾਲੀ ਮਨਾਈਏ, ਕਿ ਆਪਾਂ ਜ਼ਿਆਦਾ ਪੋਲਿਊਸ਼ਨ ਨਾ ਕਰੀਏ ਤੇ ਆਪਾਂ ਇੱਕ ਇੱਕ ਪੇੜ ਜ਼ਰੂਰ ਲਾਈਏ ਆਪਾਂ, ਜਿਹਦੇ ਨਾਲ ਆਪਣੀ ਕੀ ਐਟਮੋਸਫੇਅਰ ਨੂੰ ਫਰਕ ਹੋਵੇ।
ਹੂੰ
ਅਗਰ ਅੱਜ ਤੁਹਾਡੇ ਭਰਾ ਦੀ ਟੌਰ ਹੈ ਤਾਂ ਇਹਨਾਂ ਕਰਕੇ। ਅਸੀਂ ਤਾਂ ਇੱਕ ਫੋਨ ਕਰਨਾ ਹੁੰਦਾ।
ਹੂੰ
ਇੱਧਰ ਦੇਖਣਾ ਕੈਮਰਾ।
ਰਾਤ ਨੂੰ ਲਾਈਟ ਚਲੇ ਜਾਂਦੀ ਹੈ, ਲਾਈਨਮੈਨ ਸਾਹਿਬ ਬਿਜਲੀ ਬੋਰਡ ਤੋਂ ਜਦੇ ਫੋਨ ਚੱਕਦੇ ਆ ਕੇ ਨਾਲ ਦੀ ਨਾਲ ਕੰਪਲੇਂਟ ਸੋਲਵ ਕਰਦੇ ਆ।
ਹੂੰ
ਆ ਬਰਸਾਤਾਂ 'ਚ ਤੁਸੀਂ ਦੇਖਿਆ ਪਿੱਛੇ ਜੇ ਕਿੰਨਾ ਬੁਰਾ ਹਾਲ ਸੀ, ਮੇਰੇ ਨਾਲੋਂ ਪਹਿਲਾਂ ਇਹ ਖੜ੍ਹੇ ਹੁੰਦੇ ਆ।
ਹੂੰ
ਇਹ ਇਹ ਇਹਨਾਂ ਇਹਨਾਂ ਕਰਕੇ ਹੀ ਹੈ ਜੋ ਵੀ ਹੈਗਾ। ਅਗਰ ਵਾਰਡ ਵਿੱਚ ਚਾਰ ਬੰਦੇ ਵਾਹਿਗੁਰੂ ਦੀ ਕਿਰਪਾ ਨਾਲ ਕਹਿੰਦੇ ਕਿ ਵਧੀਆ ਕੰਮ ਕਰ ਰਹੇ ਆ ਤਾਂ ਇਹਨਾਂ ਕਰਕੇ ਹੀ ਹੈ ਜੀ।
ਅੱਜ ਕਿਹੜੇ ਕਿਹੜੇ ਮੁਲਾਜ਼ਮ ਜਿਹੜੇ ਉਰੇ ਆਏ ਨੇ ਜਿਨ੍ਹਾਂ ਨੂੰ ਤੁਸੀਂ ਦੀਵਾਲੀ ਦਾ ਤਿਉਹਾਰ ਜਿਹੜਾ ਮਨਾ ਰਹੇ ਹੋ?
ਸਰ, ਨਗਰ ਕੌਂਸਲ ਤੋਂ ਜਿਹੜੇ ਸਟਰੀਟ ਲਾਈਟਾਂ ਵਾਲੇ ਆ, ਵਾਟਰ ਸਪਲਾਈ ਵਾਲੇ ਆ, ਪਾਈਪਾਂ ਲੀਕ ਹੋ ਜਾਂਦੀਆਂ, ਸੀਵਰੇਜ ਵਾਲੇ ਆ, ਬਲੋਕੇਜ ਹੋ ਜਾਂਦੀ ਹੈ, ਹੈ ਨਾ ਜੀ, ਅਤੇ ਆਪਣਾ ਮੇਨਟੇਨੈਂਸ ਡਿਪਾਰਟਮੈਂਟ ਵਾਲੇ ਹੈਗੇ ਆ।
ਹੂੰ ਹੂੰ
ਜਿੰਨਾ ਵੀ ਮੇਰੇ ਮਤਲਬ ਮੈਨੂੰ ਜਿੰਨਾ ਇਹਨਾਂ ਦੀ ਲੋੜ ਜਦੋਂ ਮੈਨੂੰ ਪੈਂਦੀ ਹੈ, ਲਾਈਟ ਖਰਾਬ ਹੋ ਗਈ, ਸਟਰੀਟ ਲਾਈਟ ਖਰਾਬ ਹੋ ਗਈ, ਕਿਤੇ ਜਾ ਕੇ ਕਿਤੇ ਰੇਨ ਵਾਟਰ ਬਲੋਕ ਹੋ ਗਏ, ਸਾਫ਼ ਸਫਾਈ ਹੋਈ ਹੈ ਵਾਰਡ 'ਚ, ਸਾਰੇ ਮੁਲਾਜ਼ਮਾਂ ਨੂੰ ਅੱਜ ਇਸ ਦਿਨ 'ਤੇ ਮੈਂ ਚਾਹੁੰਦਾ ਕਿ ਹਾਂ ਮੇਰੇ ਨਾਲ ਅਸੀਂ ਇਸ ਸਾਲ ਨਹੀਂ, ਆਪਾਂ ਸ਼ੁਰੂ ਤੋਂ ਹੀ ਕਰ ਇੱਦਾਂ ਹੀ ਕਰਦੇ ਆ ਰਹੇ।
ਪ੍ਰਧਾਨ ਜੀ ਦੇ ਮਹਾਰਾਜ, ਮੈਂ ਮੈਂ ਤੁਸੀਂ ਤਾਂ ਸ਼ੁਰੂ ਤੇ ਕਰ ਰਹੇ ਹੋ, ਪਰ ਇਹ ਜੇ ਆਪਾਂ ਗੱਲ ਕਰੀਏ ਖਰੜ ਦੇ ਵਿੱਚ ਇੱਕ ਮਿਸਾਲ ਹੈ, ਹੋਰ ਕਿਸੇ ਐਮਸੀ ਨੇ ਇਹੋ ਜਿਹਾ ਉਪਰਾਲਾ ਨਹੀਂ ਕਰਿਆ। ਤੁਹਾਡੇ ਮਨ ਦੇ ਵਿੱਚ ਕੀ ਆਇਆ ਕਿ ਮੁਲਾਜ਼ਮਾਂ ਦੇ ਨਾਲ ਦੀਵਾਲੀ ਮਨਾਉਣੀ ਚਾਹੀਦੀ ਹੈ?
ਦੇਖੋ ਜੀ, ਆਪਾਂ ਮਹਿੰਗੇ ਗਿਫਟ ਲੈਂਦੇ ਹਾਂ ਰਿਸ਼ਤੇਦਾਰਾਂ ਨੂੰ, ਹੈ ਨਾ, ਸਾਕ ਸੰਬੰਧੀਆਂ ਨੂੰ, ਯਾਰਾਂ ਦੋਸਤਾਂ ਨੂੰ, ਉੱਥੇ ਵੀ ਆਪਾਂ ਲੱਖਾਂ ਰੁਪਏ ਖਰਚ ਕਰਦੇ ਹਾਂ, ਤਾਂ ਉਹ ਆਪਸੀ ਮੇਲ ਮਿਲਾਪ ਉਹਨਾਂ ਨਾਲ ਘੱਟ ਹੈ। ਸੋ ਮੇਰਾ ਹੁਣ ਇਹ ਹੈ ਕਿ ਜਿਹੜੇ ਆਪਣੇ ਨਾਲ ਚੌਵੀ ਘੰਟੇ ਰਹਿੰਦੇ ਹੈ, ਹੈ ਨਾ, ਆਪਾਂ ਸਭ ਤੋਂ ਪਹਿਲ ਇਹਨਾਂ ਨੂੰ ਦਈਏ। ਬਾਕੀ ਗਿਫਟਾਂ ਦਾ ਆਦਾਨ ਪ੍ਰਦਾਨ, ਮੈਂ ਤੁਹਾਡੇ ਘਰਾਂ ਦੇ ਆਇਆ, ਤੁਸੀਂ ਮੇਰੇ ਘਰਾਂ ਦੇ ਆਏ, ਉਹ ਚੀਜ਼ਾਂ ਨੂੰ ਬੰਦ ਕਰਕੇ ਆਪਸੀ ਮੇਲ ਜੋਲ ਵਧਾਈਏ। ਤਾਂ ਇਸ ਕਰਕੇ ਮੈਂ ਦੀਵਾਲੀ ਨੂੰ ਆਪਣੇ ਭਰਾਵਾਂ ਨਾਲ ਹੀ ਸੈਲੀਬ੍ਰੇਟ ਕਰਨਾ ਮੈਨੂੰ ਜ਼ਿਆਦਾ ਵਧੀਆ ਲੱਗਦਾ, ਦਿਲ ਨੂੰ ਸਕੂਨ ਮਿਲਦਾ ਜੀ।
ਐਮਸੀ ਸਾਹਿਬ, ਬੜਾ ਮਿਹਨਤ ਵਾਲਾ ਕੰਮ ਇਹਨਾਂ ਦਾ, ਠੀਕ ਹੈ ਜੀ, ਦੇਰ ਸਵੇਰ ਖੜੇ ਹੁੰਦੇ ਆ। ਕੁਛ ਇਹਦੇ ਵਾਸਤੇ ਸਰਕਾਰ ਨੂੰ ਵੀ ਅਲੱਗ ਤੋਂ ਅਪੀਲ ਕਰੋਗੇ ਕਿ ਇਹਨਾਂ ਦਾ ਕੁਛ ਅੱਗੇ ਜਿਹੜਾ ਕੀਤਾ ਜਾਵੇ ਪੱਕੇ ਤੌਰ ਤੇ ਜਾਂ ਕੁਛ ਕੀਤਾ ਜਾਏ?
ਬਿਲਕੁਲ ਜੀ, ਮੈਂ ਸਰਕਾਰ ਨੂੰ ਵੀ ਇਹ ਅਪੀਲ ਕਰੂੰਗਾ, ਬਲਕਿ ਅਸੀਂ ਤਾਂ ਹਾਊਸ ਦੀ ਮੀਟਿੰਗ 'ਚ ਵੀ ਇਹਨਾਂ ਬਾਰੇ ਗੱਲ ਕ- ਕੀਤੀ ਹੈ ਕਿ ਚੰਡੀਗੜ੍ਹ ਦਾ ਜਿਹੜਾ ਕਰੈਕਟਰ ਰੇਟ ਹੈ, ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਅੱਠ ਦਸ ਹਜ਼ਾਰ 'ਚ ਅੱਜ ਦੇ ਟਾਈਮ ਵਿੱਚ ਤੁਸੀਂ ਦੇ ਸੋਚੋ ਕਿ ਕਿਵੇਂ ਘਰ ਚੱਲੇਗਾ ਇਹਨਾਂ ਦਾ ਕਰੈਕਟਰ, ਇਹ ਇਹ ਪੋਸੀਬਲ ਹੀ ਨਹੀਂ ਹੈਗਾ।
ਹੂੰ।
ਸੋ ਮੇਰੀ ਪੰਜਾਬ ਸਰਕਾਰ ਨੂੰ ਔਰ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ ਇਹਦੇ ਬਾਰੇ ਬੇਨਤੀ ਹੈ ਕਿ ਆਪਾਂ ਇਹਨਾਂ ਵਾਸਤੇ ਕੁਛ ਨਾ ਕੁਛ ਵਧੀਆ ਕਰ ਸਕੀਏ।
ਲੋਕਾਂ ਨੂੰ ਕੀ ਸੁਨੇਹਾ ਦੋਗੇ ਦੀਵਾਲੀ ਦਾ, ਹੋਰ ਕੀ ਕਹਿਣਾ ਚਾਹੋਗੇ ਜਿਹੜੇ?
ਲੋਕਾਂ ਨੂੰ ਮੇਰਾ ਸੁਨੇਹਾ, ਬੇਨਤੀ ਆਹੀ ਹੈ ਕਿ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਆਪਾਂ ਗੁਰੂ ਘਰ ਜਾਈਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਆਪਸੀ ਮਨ ਮੁਟਾਵ ਜੇ ਮਾੜੇ ਮੋਟੇ ਕਿਸੇ ਨਾਲ ਹੈਗੇ ਆ ਅੱਜ ਦੂਰ ਕਰੀਏ ਤੇ ਪੋਜ਼ੀਟਿਵ ਰਹੀਏ ਜੀ।